ਜਿੰਨੀਆਂ ਵੀ ਐਫ ਆਈ ਆਰਾਂ ਤੁਸੀਂ ਕਾਪੀਆਂ ਲਈ ਫਿਰਦੇ ਹੋ ਹੱਥਾਂ 'ਚ, ਦੇ ਦਿਓ, ਇਹ ਦੇ ਦਿਓ, ਇਹ ਦੇਖਦੇ ਆ ਕੀ ਕਰਦੇ ਆ। ਅਗਲੀ ਗੱਲ ਮੇਰਾ ਵੀ ਧਿਆਨ ਨਾਲ ਸੁਣ ਲਿਓ। ਠੀਕ ਆ, ਅੱਜ ਆਪਾਂ ਇੱਥੇ ਬਹੁਤ ਗਿਣਤੀ ਕਹਿੰਦੀ ਆਪਾਂ ਮਾਰਚ ਕਰਨਾ, ਆਪਾਂ ਮਾਰਚ ਵੀ ਕਰ ਦਿਆਂਗੇ, ਜੋ ਮਰਜ਼ੀ ਹੋ ਜਾਏ ਮਾਰਚ ਵੀ ਹੋ ਜਾਊਗਾ, ਐਡੀ ਗੱਲ ਨਹੀਂ ਹੈਗੀ। ਵੱਧ ਤੋਂ ਵੱਧ ਇਹੀ ਆਪਣੇ ਡਾਂਗਾ ਮਾਰ ਦੇਣਗੇ, ਮਾਰਚ ਵੀ ਕਰ ਦਿਆਂਗੇ। ਪਰ ਗੱਲ ਮੈਂ ਇਹ ਕਹਿਣਾ, ਜੇ ਇਹਦਾ ਪੱਕਾ ਹੱਲ ਚਾਹੁੰਦੇ ਹੋ, ਕੋਈ ਕਾਨੂੰਨ ਚਾਹੁੰਦੇ ਆ, ਜੇ ਜਮਾ ਇਹਨੂੰ ਜੜ ਨੂੰ ਪੱਟਣਾ ਚਾਹੁੰਦੇ ਆ, ਇਹ ਮਾਫੀਆ ਨੂੰ ਖਤਮ ਕਰਨਾ ਚਾਹੁੰਦੇ ਆ, ਇਹ ਫਿਰ ਗੱਡੀਆਂ ਤੇ ਆ ਕੇ ਨਹੀਂ ਬਾਈ, ਟਰਾਲੀਆਂ ਲਿਆਓ, ਵਿੱਚੇ ਲਿਆਓ ਰਾਸ਼ਨ ਤੇ ਵਿੱਚੇ ਰੱਖੋ ਮੰਜੇ ਪਰ, ਜਿੱਥੇ morcha ਕੱਢਣਾ ਪਿਆ ਉੱਥੇ ਕੱਢੋ। ਐ ਨਹੀਂ ਫਿਰ ਇਹ ਇਹ ਸੁਣ ਲਓ, ਆਹ ਪ੍ਰਸ਼ਾਸਨ ਖੜਾ ਹੈ, ਮੀਡੀਆ ਰਾਹੀਂ ਸਰਕਾਰ ਤੱਕ ਵੀ ਗੱਲ ਜਾਣੀ ਹੈ। ਜਿਹੜਾ ਵੀ ਤੁਹਾਨੂੰ ਟਾਈਮ ਮੰਨ ਲਓ ਦਸ ਜਾਂ ਪੰਦਰਾਂ ਜਾਂ ਵੀਹ ਦਿਨ ਦਾ ਆਪਾਂ ਟਾਈਮ ਦਿੰਨੇ ਆ, ਉਸ ਤੋਂ ਬਾਅਦ ਇੱਕ ਵੀਡੀਓ ਪਾ ਕੇ ਜਾਂ ਸੁਨੇਹਾ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਦਿੱਤਾ ਜਾਊਗਾ। ਜਿੱਥੇ ਹੀ ਫਿਰ ਇਕੱਠੇ ਹੋਣਾ, ਫਿਰ ਪ੍ਰਸ਼ਾਸਨ ਕੋਲ ਤਾਂ ਆਉਣਾ ਨਹੀਂ, ਉਹ ਤਾਂ ਆਪਾਂ ਆ ਗਏ, ਉਹਦਾ ਆਪਾਂ ਡੀਸੀ ਕੋਲ ਵੀ ਜਾ ਆਉਂਦੇ ਆ, ਉੱਥੇ ਮੰਗ ਪੱਤਰ ਦੇ ਆਉਂਦੇ ਆ। ਫਿਰ ਅਗਲਾ morcha ਕਹੇ ਸੜਕ ਤੇ ਹੋਊਗਾ, ਕਹੇ ਚੌਂਕ 'ਚ ਹੋਊਗਾ, ਕਿਸੇ ਦੇ ਘਰ ਦੇ ਅੱਗੇ ਹੋਊਗਾ, ਕਿਸੇ ਦਫ਼ਤਰ ਦੇ ਅੱਗੇ ਹੋਊਗਾ। ਇਹਦੇ ਲਈ ਤਿਆਰ ਰਹੋ। ਪਰ ਇੱਥੇ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣਾ, ਜਿਹਦੇ ਪੈਸੇ ਨਿਕਲ ਗਏ ਉਹ ਪਤਲੀ ਗਲੀ ਹੋ ਜਾਂਦਾ ਵੀ ਆਪਾਂ ਤਾਂ ਕੈਨੇਡਾ ਜਾਣਾ, ਫਾਈਲ ਲੱਗੀ ਪਈ ਆ, ਮੈਂ ਕੀ ਲੈਣਾ। ਇਹ ਸਾਡੇ ਨਾਲ ਹੁੰਦਾ ਬਾਈ, ਮੁੜ ਕੇ ਨਹੀਂ ਬੰਦੇ ਖੜਦੇ। ਆਹੀ ਦੁਖਾਂਤ ਆ, ਜਿੰਨੀਆਂ ਇੱਥੇ ਜਥੇਬੰਦੀਆਂ ਸੰਘਰਸ਼ ਲੜ ਰਹੀਆਂ, ਟੀਚਰਾਂ ਦੀਆਂ, ਦੂਜੀਆਂ ਤੀਜੀਆਂ, ਜਿਹੜੇ ਇੱਕ ਵਾਰੀ ਸਰਕਾਰ ਨੇ ਪਲੋਸ ਲਏ ਵੀ ਕੋਈ ਗੱਲ ਨਹੀਂ, ਤੁਸੀਂ ਸੌ ਜਾਣਾ, ਵਿੱਚੋਂ ਦਸ ਨੂੰ ਨੌਕਰੀ ਦਿੰਦੇ ਹੋ, ਦਸ ਘਰ ਨੂੰ ਲੰਘ ਜਾਂਦੇ ਆ, ਬਾਕੀ ਨੱਬੇ ਨੂੰ ਖੜੇ ਛੱਡ ਜਾਂਦੇ ਆ। ਆਹੀ ਸਾਡਾ ਦੁਖਾਂਤ ਹੈ, ਇਸੇ ਕਰਕੇ ਆਪਾਂ ਕਾਮਯਾਬ ਨਹੀਂ ਹੁੰਦੇ। ਸੋ ਭਾਨਾ ਦਾ ਜਾਂ ਭਾਨਾ ਨਾਲ ਭਾਨੇ ਨੇ ਬਾਹਰ ਜਾਣਾ, ਨਾ ਭਾਨੇ ਦਾ ਕੋਈ ਪਰਿਵਾਰ ਦੇ ਮੈਂਬਰ ਦੇ ਫਸ ਪੈਸੇ ਫਸੇ ਆ, ਨਾ ਉਹ ਰਿਸ਼ਤੇਦਾਰ ਦੇ ਫਸੇ ਆ, ਤੁਹਾਡੀ ਖਾਤਰ ਲੜਾਈ ਲੜ ਰਿਹਾ ਨਾ। ਤੇ ਫਿਰ ਆਪਾਂ ਕਹਿੰਦੇ ਇਹ ਬੰਦਾ ਖੜ ਸਕਦਾ, ਲੜ ਸਕਦਾ, ਇਹ ਖੜ ਸਕਦਾ ਤੁਹਾਡੇ ਨਾਲ, ਤਾਂ ਤੁਸੀਂ ਯਾਰ ਆਮ ਲੋਕ ਆਪਾਂ ਇਹ ਪਿੱਛੇ ਕਿਉਂ ਹਟ ਜਾਂਦੇ ਆ? ਸੋ ਅਗਲੀ ਜਿਹੜੀ ਤਿਆਰੀ ਇਹ ਰੱਖਿਓ, ਅੱਜ ਆ ਮੀਡੀਆ ਰਾਹੀਂ D C Mohali, S S P Mohali, D G P Punjab, Punjab ਦਾ ਮੁੱਖ ਮੰਤਰੀ ਸੁਣ ਲੈ, ਪੰਜਾਬ ਦਾ ਗ੍ਰਹਿ ਵਿਭਾਗ ਵੀ ਉਹਦੇ ਕੋਲ ਹੀ ਆ, ਉਹ ਵੀ ਸੁਣ ਲੈਣ ਵੀ ਆਉਣ ਵਾਲਾ ਭਾਈ ਜਿਹੜਾ ਸਮਾਂ ਅਸੀਂ ਕਿਸੇ ਡੀਸੀ ਜਾਂ ਐਸਐਸਪੀ ਕੋਲ ਨਹੀਂ ਜਾਣਾ, ਅਸੀਂ ਸੜਕ ਤੇ ਆਵਾਂਗੇ। ਅੱਜ ਅਸੀਂ ਆਪਦੇ ਤੌਰ ਤੋਂ ਜੋ ਅਸੀਂ ਅੱਜ ਜਿੰਨੀਆਂ ਐਫ ਆਈ ਆਰਾਂ ਲਈ ਫਿਰਦੇ ਆ ਨੌਜਵਾਨ ਹੱਥਾਂ ਦੇ ਵਿੱਚ, ਆਹ ਬੀਬੀ ਕੋਲ ਐਫ ਆਈ ਆਰ ਹੈ, ਇਹਨਾਂ ਦੇ ਕਾਰਵਾਈ ਕਿੰਨੀਆਂ ਐਫ ਆਈ ਆਰ ਦਿਖਾਓ ਬੜਾ ਵੀਡੀਓ ਆਹ ਸਾਰੇ ਇਹ ਮੁਕੱਦਮੇ ਦਰਜ ਹੋਏ ਨੇ ਤੇ ਕਾਰਵਾਈ ਨਹੀਂ ਹੋਈ।
ਬਾਈ ਜੀ, ਕਰਦੇ ਹੀ ਨਹੀਂ। ਕਾਰਵਾਈ ਪੁੱਛੋ
ਹੈਰਾਨੀਜਨਕ ਗੱਲ ਹੈ, ਬੰਦੇ ਫੜੇ ਨਹੀਂ ਗਏ, ਹਾਲੇ ਉਹ ਠੱਗ ਏਜੰਟ ਫੜੇ ਨਹੀਂ ਗਏ, ਪਰਚੇ ਦਰਜ ਹੋਏ ਵੇ ਆ।
ਫੜੇ ਨਹੀਂ
ਤਾਂ ਇੱਕ ਮਿੰਟ ਬਾਈ, ਇੱਥੇ ਇੱਕ ਮਿੰਟ ਬਾਈ ਸੁਣ ਲੈ, ਮੈਂ ਪੁੱਛਦਾ ਬਾਈ, ਗੱਲ ਤਾਂ ਸੁਣ ਲਓ ਯਾਰ।
ਟਾਈਮ ਪੁੱਛ ਲਓ ਜੀ ਕਿੰਨਾ ਦੋਗੇ, ਟਾਈਮ ਪੁੱਛੋ ਟਾਈਮ।
ਇੱਥੇ ਨਾ ਆ ਪਰਨੀਤ ਕੌਰ ਦੇ ਜੋ ਕੈਪਟਨ ਸਰਕਾਰ ਸੀਗੀ, ਪਤਾ ਨਹੀਂ ਕਿਸੇ ਨੇ ਪੈਸੇ ਕਢਾ ਲਏ ਸੀ, ਪਤਾ ਨਹੀਂ ਕਿਹੜੀ ਸਟੇਟ ਦੇ ਬੰਦੇ ਨੇ, ਝਾਰਖੰਡ 'ਚ। ਤਾਂ ਮੈਂ ਦੂਜੇ ਤੀਜੇ ਦਿਨ ਪਤਾ ਨਹੀਂ ਬਾਰਾਂ ਪਤਾ ਨਹੀਂ ਚੌਵੀ ਘੰਟੇ ਬੰਦੇ ਜਾ ਦੱਬੇ ਸੀ।
ਸੋ ਇੱਥੇ ਆ ਲੋਕਾਂ ਕੋਲ ਹੱਥਾਂ 'ਚ ਐਫ ਆਈ ਆਰ ਆ ਮੈਡਮ, ਆ ਡੀਐਸਪੀ ਸੁਣਦੇ ਨੇ, ਇਹਨਾਂ ਦੇ ਕਾਰਵਾਈ ਕਿਉਂ ਨਹੀਂ ਹੋ ਰਹੀ ਦੱਸੋ? ਘੱਟੋ ਘੱਟ ਇਹਦਾ ਕਾਰਵਾਈ ਕਰ ਦਿਓ, ਬਾਕੀ ਦਾ ਜੇ ਠੱਗ ਬਾਅਦ ਚ ਫੜੋਗੇ। ਸੋ ਹੁਣ ਬਾਈ ਧਿਆਨ ਦਿਓ, ਆ ਟਾਈਮ ਟਾਈਮ ਦੀ ਗੱਲ ਕਰਦੇ ਆ।
ਬਾਈ ਜੀ, ਮੈਂ ਦੋ ਹਜ਼ਾਰ ਚੌਵੀ ਦੀ ਐਫ ਆਰ ਆਈ ਕਰਾਈ ਹੋਈ ਹੈ ਜੀ।
ਐਫ ਆਈ ਆਰ ਦਰਜ ਨਹੀਂ ਕਰਦੇ ਜੀ।
ਇੱਕ ਬੰਦਾ ਬੋਲੋ, ਸੁਣਦੇ ਨਹੀਂ ਗੱਲ।
ਐਫ ਆਈ ਆਰ ਦਰਜ ਨਹੀਂ ਕਰਦੇ ਜੀ।
ਇੱਕ ਬੰਦਾ ਬੋਲੋ ਬਾਈ।
ਐਫ ਆਈ ਆਰ ਦਰਜ ਨਹੀਂ ਕਰਦੇ ਜੀ ਕੋਈ ਵੀ ਸਾਡੀ ਉਹਦੇ ਖਿਲਾਫ, ਰੁਦਰਾਕਸ਼ ਦੇ ਖਿਲਾਫ।
ਆ ਨਾ ਕਰਨਗੇ ਉਹਦੇ ਵੀ ਖੜੇ ਆ। ਦੇਖੋ ਇਹ
ਬਾਈ ਜੀ, ਬਾਈ ਜੀ, ਦੋ ਹਜ਼ਾਰ ਚੌਵੀ ਦੀ ਕਰਾਈ ਹੋਈ ਹੈ।
ਉਹ ਭਾਈ ਤੁਸੀਂ ਸਾਰੇ ਹੀ ਉਹੀ ਆ, ਮੈਂ ਥੋੜੇ ਕੱਲੇ ਕੱਲੇ ਦੀ ਗੱਲ ਆਪਾਂ ਸੁਣ ਲਈ ਆ, ਨਾ ਸੁਣੀ ਜਾਣੀ ਆ। ਸੋ ਮੇਰੀ ਗੱਲ ਧਿਆਨ ਨਾਲ ਸੁਣ ਲਓ, ਅਗਲੇ ਦਿਨਾਂ ਦੇ ਵਿੱਚ ਕਿੰਨੇ ਦਿਨਾਂ ਟਾਈਮ ਮੈਡਮ ਤੁਸੀਂ ਮੰਗਦੇ ਹੋ, ਕਿੰਨੇ ਦਿਨਾਂ ਤੱਕ ਇਹ ਹੱਲ ਹੋ ਜਾਣੇ ਮਸਲੇ, ਜਿੰਨੀਆਂ ਐਫ ਆਈ ਆਰ ਹੋਈ ਆ, ਜਾਂ ਤੁਸੀਂ ਆਪਦੇ ਤਰਫੋਂ ਦੱਸ ਦਿਓ।
ਮੈਡਮ ਖਾਤੀ ਜੀ ਐਫ ਆਰ I.
ਜਿਹੜੇ ਤੁਸੀਂ ਮੁੱਦੇ ਕਹੇ ਨੇ ਨਾ, ਇਹ ਤਿੰਨ ਚਾਰ ਤਰੀਕੇ ਦੇ ਮੁੱਦੇ ਤੁਸੀਂ ਕਹੇ ਨੇ। ਇੱਕ ਤੁਸੀਂ ਉਹ ਕਿਹਾ ਕਿ ਜਿਹੜੇ ਫਰਾਡ ਏਜੰਟ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਜੀ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਜਿਹੜੀ ਐਫ ਆਈ ਆਰਸ ਨੇ ਉਹਨਾਂ ਦਾ ਮੇਰੇ ਕਾਊਂਟਰਪਾਰਟਸ ਪੁਲਿਸ ਤੋਂ ਖੜੇ ਨੇ, ਉਹ ਉਹਦੇ ਬਾਰੇ ਕਲੈਰੀਫਿਕੇਸ਼ਨ ਦੇ ਦੇਣਗੇ ਜੀ। ਤੀਸਰੀ ਚੀਜ਼ ਤੁਸੀਂ ਕਹੀ ਹੈ ਕਾਨੂੰਨ ਦੇ ਵਿੱਚ ਸੋਧ ਦੀ, ਉਹ ਅਸੀਂ ਸਰਕਾਰ ਨੂੰ ਭੇਜ ਦਾਂਗੇ, ਉਹ ਸਰਕਾਰ ਵੱਲੋਂ ਜਦੋਂ ਜਵਾਬ ਆਊਗਾ। ਜਿਹੜੇ ਸਾਡੇ ਲੈਵਲ ਤੇ ਲੋਕਲ ਮੁੱਦੇ ਹੈਗੇ ਨੇ, ਉਹ ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਜਲਦੀ ਤੋਂ ਜਲਦੀ। ਐਗਜ਼ੈਕਟਲੀ ਹੁਣ ਹਰੇਕ ਮੁੱਦਾ ਅਲੱਗ-ਅਲੱਗ ਤਰੀਕੇ ਦਾ ਹੈਗਾ, ਉਹਦੇ ਹਿਸਾਬ ਨਾਲ ਕਿੰਨਾ ਟਾਈਮ ਲੱਗਦਾ ਹੈ ਇਹ ਕਮਿਟ ਕਰਨਾ ਔਖਾ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਮਹੀਨੇ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਮੁੱਦੇ ਸੁਲਝ ਜਾਣ, ਸੁਲਝਾਵਾਂਗੇ ਜੀ।
ਚਲੋ ਇੱਕ ਤਾਂ ਮੈਡਮ ਮੈਂ ਮੰਨ ਗਿਆ ਵੀ ਤੁਸੀਂ ਭਰੋਸਾ ਦਿੱਤਾ ਵੀ ਅਸੀਂ ਜਿਹੜਾ ਆਹ ਕਾਰਵਾਈਆਂ ਐਫ ਆਈ ਆਰ ਜਿਹੜੀਆਂ ਹੋਈਆਂ ਬੰਦੇ ਫੜ ਲਾਂਗੇ, ਜਿਹੜੇ ਕੋਈ ਨਵੇਂ ਆਉਂਦੇ ਆ ਉਹਨਾਂ ਦੇ ਮੁਕੱਦਮੇ ਵੀ ਦਰਜ ਹੋਣਗੇ ਪੜਤਾਲ ਕਰਨ ਤੋਂ ਬਾਅਦ।
ਜੀ
ਤੀਜੀ ਗੱਲ ਅਸੀਂ ਵੀ ਸਮਝਦੇ ਹਾਂ ਕਾਨੂੰਨ ਦੀ ਪ੍ਰਕਿਰਿਆ ਜਿਹੜੀ ਉਹ ਲੰਮੀ ਹੈ, ਉਹ ਥਰੂ ਇੱਥੋਂ ਜਿਹੜੇ ਵੀ ਚੈਨਲ ਤੁਸੀਂ ਲਿਜਾਣਾ ਚਾਹੁੰਦੇ ਹੋ ਸਾਡੇ ਮੰਗ ਪੱਤਰ ਨੂੰ ਗਵਰਨਰ ਰਾਹੀਂ ਜਾਂ ਕਿਵੇਂ ਵੀ, ਉਹ ਸਰਕਾਰ ਕੋਈ ਮਤਾ ਲਿਆਊ, ਵਿਧਾਨ ਸਭਾ ਸੈਸ਼ਨ ਹੋਊਗਾ, ਉਹਦੇ ਵਿੱਚ ਇਹ ਗੱਲਾਂ ਉੱਠਣਗੀਆਂ। ਚਲੋ ਉਹ ਮੀਡੀਆ ਰਾਹੀਂ ਵੀ ਗੱਲ ਸਰਕਾਰਾਂ ਕੋਲ ਪਹੁੰਚ ਜਾਣੀ ਹੈ, ਤੁਹਾਡੇ ਰਾਹੀਂ ਸਾਡੀਆਂ ਚਿੱਠੀਆਂ ਰਾਹੀਂ ਵੀ ਪਹੁੰਚ ਜਾਣੀ ਹੈ। ਪਹਿਲੀ ਗੱਲ ਤਾਂ ਹੁਣ ਇੱਕ ਮਹੀਨਾ, ਅੱਜ ਤਰੀਕ ਹੈਗੀ ਹੈਗੀ ਚੌਵੀ ਚੌਵੀ ਜੁਲਾਈ, ਕੀ ਚੌਵੀ ਅਗਸਤ ਤੱਕ ਅਸੀਂ ਇਹ ਉਡੀਕ ਕੇ ਵੀ ਤੁਸੀਂ ਇਹ ਸਾਰੀ ਗੱਲਬਾਤ ਸੈੱਟ ਕਰ ਦੇਵੋਗੇ? ਤੁਸੀਂ ਇਹ ਭਰੋਸਾ ਦੇ ਕੇ ਜਾਂਦੇ ਹੋ?
ਮੈਂ ਤੁਹਾਨੂੰ ਇਹ ਭਰੋਸਾ ਦੇ ਰਹੀ ਹਾਂ ਜੀ ਕਿ mohali ਦੇ ਵਿੱਚ ਜਿਹੜੇ ਮੁੱਦੇ ਨੇ ਉਹਨਾਂ ਦੇ ਵਿੱਚੋਂ ਮੈਕਸਿਮਮ ਮੁੱਦੇ ਅਸੀਂ ਰਿਜ਼ੋਲਵ ਕਰ ਦਾਂਗੇ, ਮੈਕਸਿਮਮ।
Madam ਜੀ, ਹੈ ਹੀ mohali ਦੇ ਜੀ।
mohali ਦੇ ਮੁੱਦਾ ਤੋਂ ਮੁੱਦਾ, ਮੈਂ ਇਹ ਵੀ ਕਹਿ ਰਹੀ ਹਾਂ ਜੀ, ਮੁੱਦਾ ਤੋਂ ਮੁੱਦਾ ਵੇਰੀ ਕਰੂਗਾ ਜੀ, ਤੇ ਕੋਈ ਮੁੱਦਾ ਇਹ ਹੋ ਸਕਦਾ ਜਿਹੜਾ ਦੋ ਦਿਨਾਂ 'ਚ ਵੀ ਸੁਲਝ ਜਾਵੇ, ਕੋਈ ਹੋ ਸਕਦਾ ਦਸ ਦਿਨਾਂ 'ਚ ਸੁਲਝੇ। ਮੈਂ mohali ਜੀ, ਮੈਂ ਉਹੀ ਬੇਨਤੀ ਕਰ ਰਹੀ ਹਾਂ, ਅਸੀਂ mohali ਦੇ ਵਿੱਚ ਖੜੇ ਹਾਂ, ਅਸੀਂ mohali ਵੱਲੋਂ ਤੁਹਾਨੂੰ ਆਸ਼ਵਾਸਨ ਦੇ ਰਹੇ ਹਾਂ ਤੇ ਬਾਕੀ ਜ਼ਿਲ੍ਹਿਆਂ ਨੂੰ ਅਸੀਂ ਤੁਹਾਡੀ ਰਿਪਰੈਜ਼ੈਂਟੇਸ਼ਨ ਫਾਰਵਰਡ ਕਰ ਦਾਂਗੇ ਜੀ। ਜੀ।
ਮੈਡਮ ਜੀ, ਮੇਰਾ mohali ਦਾ ਹੀ ਹੈ, ਮੇਰਾ ਪੈਂਤੀ ਲੱਖ ਰੁਪਏ ਜੀ।
ਸੋ ਮੈਡਮ ਠੀਕ ਹੈ, ਦੇਖੋ ਬਈ ਇਹ ਗੱਲ ਧਿਆਨ ਨਾਲ ਸੁਣ ਲਓ, ਇਹ mohali ਨਾਲ ਹੀ ਸੰਬੰਧਿਤ ਹੱਲ ਕਰਨਗੇ।
ਜਿਹੜੇ ਕੋਈ ਲੁਧਿਆਣੇ ਨਾਲ ਹੈ, ਕੋਈ ਪਟਿਆਲੇ ਨਾਲ ਹੈ, ਕੋਈ ਮਾਨਸਾ ਨਾਲ ਹੈ, ਕੋਈ ਬਠਿੰਡੇ ਨਾਲ ਹੈ, ਕਿਸੇ ਹੋਰ ਜ਼ਿਲ੍ਹੇ ਨਾਲ ਹੈ, ਉਹ ਆਪਾਂ ਨੂੰ ਉੱਥੇ ਹੀ ਹੱਲ ਕਰਨੇ ਪੈਣੇ ਆ। ਉਹ ਐਂ ਹਜੂਮ ਉਧਰ ਨੂੰ ਜਾਣਾ ਪੈਣਾ। ਪਰ ਇਹ ਇੱਥੋਂ ਨਾਲ ਕਰਨਗੇ। ਜਿਹੜੀ ਅਗਲੀ ਗੱਲ ਆ, ਸਰਕਾਰ ਸਾਰੇ ਕਰ ਸਕਦੀ ਹੈ, ਸਰਕਾਰ ਤਾਂ ਸੁਣ ਰਹੀ ਹੈ ਨਾ। ਜਿਹੜਾ ਆਪਾਂ ਡੀਸੀ ਰਾਹੀਂ ਅੱਜ ਮੰਗ ਪੱਤਰ ਸਰਕਾਰ ਤੱਕ ਹੀ ਜਾਣੇ ਆ, ਤਾਂ ਸਰਕਾਰ ਸਾਰੇ ਮਸਲੇ ਹੱਲ ਕਰ ਸਕਦੀ ਆ। ਸੋ ਹੁਣ ਆਪਾਂ ਤੁਸੀਂ ਸਹਿਮਤ ਹੋ ਵੀ ਇੱਥੋਂ ਪੰਜ ਸੱਤ ਬੰਦੇ ਆਪਾਂ ਜਾ ਕੇ ਭਾਈ ਜਿਹੜਾ ਲਿਖਤੀ ਕਾਗਜ਼ ਪੱਤਰਾ, ਮੰਗ ਪੱਤਰਾ ਦੇ ਦਈਏ? ਅਗਲੀ ਸਾਡੇ ਤੇ ਨਹੀਂ ਬਾਈ, ਤੁਸੀਂ ਕੱਲ ਨੂੰ ਕਹਿੰਦੇ ਪਤਾ ਅੰਦਰ ਵੜ ਕੇ ਕੀ ਕਮਿਟਮੈਂਟ ਕਰ ਗਏ। ਅਸੀਂ ਨਹੀਂ ਚਾਹੁੰਦੇ ਇਹ ਸੋਡੇ ਤੇ ਵੀ ਆ। ਇਹ ਲੜਾਈ ਸੋਡੇ ਕਰਕੇ ਹੈ। ਜੇ ਭਾਨਾ ਬਾਹਰ ਨਿਕਲਿਆ, ਸੋਡੇ ਕਰਕੇ ਨਿਕਲਿਆ ਸੀ ਉਦੋਂ, ਜੇ ਲੋਕਾਂ ਨੇ ਇਕੱਠ ਕੀਤਾ ਤਾਂ। ਤੇ ਨਹੀਂ, ਇਹ ਸਾਨੂੰ ਤਾਂ ਛੱਡਣਾ ਨਹੀਂ ਇਹ ਚੱਕ।